ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਰਾਏਕੋਟ ਦੀ ਹੈ ਜੀ, ਤੇ ਗੱਲਬਾਤ ਕਰਾਵਾਂਗੇ, ਇੱਕ ਤੁਹਾਨੂੰ ਝੋਟੀ ਦਿਖਾਵਾਂਗੇ। ਆਏ ਤਾਂ ਆਪਾਂ ਤਿੰਨਾਂ ਤੇ ਸੀਗੇ, ਤੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਦੋ ਵਿਕ ਕੇ ਸੇਲ ਹੋ ਗਈਆਂ ਆਪਣੇ ਆਉਂਦਿਆਂ ਨੂੰ, ਤੇ ਹੁਣ ਵੀ ਤੁਹਾਨੂੰ ਚੰਗੀ ਝੋਟੀ ਦਿਖਾ ਦੇਣੀ ਹੈ। ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਕਿੰਨਾ ਦੁੱਧ ਵਾਦਾ, ਤਿਆਰ ਦੁੱਧ ਵਾਲੀ ਤੁਹਾਨੂੰ ਝੋਟੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ ਠੀਕ ਆ ਜੀ, ਚੜ੍ਹਦੀ ਕਲਾ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਇਕਿਆਸੀ ਨੌ ਸੌ ਅਠਵੰਜਾ ਜੀ, ਸਤਾਸੀ ਚਾਰ ਸੌ ਦੋ,
ਸ਼ਹਿਰ ਆਪਣਾ ਰਾਏਕੋਟ,
ਰਾਏਕੋਟ ਸ਼ਹਿਬਾਜ਼ਪੁਰਾ ਰੋਡ ਜੀ।
ਸਵਾਜਪੁਰਾ ਰੋਡ, ਤੇ ਜ਼ਿਲ੍ਹਾ ਆਪਾਂ ਨੂੰ, ਤੇ ਤਹਿਸੀਲ ਤਹਿਸੀਲ ਰਾਏਕੋਟ ਹੀ ਖੁਦ।
ਹਾਂਜੀ ਹਾਂ, ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਜੀ। ਹਾਂਜੀ
ਤੇ ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਕੰਮ ਆ।
ਕਿੰਨੇ ਕੁ ਪਸ਼ੂ ਹਰ ਵਕਤ ਮਿਲਦੇ ਰਹਿੰਦੇ?
ਹਰ ਪੰਜ ਛੇ ਤੋਂ ਪੰਜ ਤੋਂ ਲੈ ਕੇ ਛੇ ਮਹੀਆਂ ਆਪਣੇ ਕੋਲ ਹਰ ਵਕਤ ਹੁੰਦੀਆਂ ਨੇ। ਅੱਜ ਬਾਈ ਸੇਲ ਹੋ ਗਈ, ਕੱਲੀ ਰਹਿ ਗਈ ਇਹ।
ਤੇ ਬਾਕੀ ਜਿਹੜਾ ਤੂੰ ਮੈਨੂੰ ਪਹਿਲਾਂ ਦੱਸਿਆ ਤੁਸੀਂ ਵੀ ਦੁੱਧ ਦੁੱਧ ਚੰਗੇ ਵਾਲੀਆਂ ਹਨਾ ਤੁਹਾਡੇ ਕੋਲ?
ਹਾਂ ਬਾਈ, ਉਹ ਜਿਹੜੀਆਂ ਝੋਟੀਆਂ ਸੇਲ ਹੋਈਆਂ ਨੇ, ਇੱਕ ਅਠਾਰਾਂ ਲੀਟਰ ਤਿਆਰ ਸੀ, ਇੱਕ ਥੱਲੇ ਕੱਲ ਦੀ ਸੂਈ ਥੱਲੇ ਪਲੂਣ ਥੱਲੇ ਬਾਰਾਂ ਕਿਲੋ ਬੌਲੀ ਤਿਆਰ ਸੀ।
ਹੂੰ ਨੰਬਰ ਬੋਲ ਗਏ ਜੀ।
ਇਕਿਆਸੀ ਨੌ ਸੌ ਅਠਵੰਜਾ ਸਤਾਸੀ ਚਾਰ ਸੌ ਦੋ।
ਸਤਾਸੀ ਚਾਰ ਸੌ ਦੋ।
ਹਾਂਜੀ,
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਬਾਈ, ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟਾ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਪੰਜਵਾਂ ਦਿਨ ਆ,
ਪੰਜਵਾਂ ਦਿਨ ਸੂਈ ਨੂੰ ਹੋ ਗਿਆ। ਸੂਆ ਇਹ ਕਿਹੜਾ ਹੈਗਾ?
ਤੀਜਾ ਜੀ।
ਤੀਜਾ ਰਹੀ ਨਾਲ ਹਨਾ।
ਹਾਂਜੀ,
ਤੇ ਕਿੰਨਾ ਕੁ ਦੁੱਧ ਹੁਣ ਤਿਆਰ ਹੈ ਥੱਲੇ?
ਹੁਣ ਇਹਦੇ ਥੱਲੇ ਪੰਦਰਾਂ ਕਿਲੋ ਤਿਆਰ ਆ, ਰੈਡੀ ਵੀਰੇ, ਚਾਹੇ ਦੋ ਡੰਗ, ਤਿੰਨ ਡੰਗ, ਚਾਰ ਡੰਗ, ਅਗਲੇ ਦਾ ਮਾਣਾ ਜਿੰਨੇ ਡੰਗ ਮਰਜ਼ੀ ਚੋਵੇ।
ਰੈਡੀ। ਅਗਲੇ ਨੇ ਪੈਸੇ ਦੇਣੇ।
ਹਾਂ, ਅਗਲੇ ਨੇ ਪੈਸੇ ਦੇਣੇ ਆ ਬਾਈ।
ਬਾਕੀ ਦੀ ਗੱਲ ਵੀਰੇ, ਮੈਲੇ ਤੋਂ ਜਦੋਂ ਇਹਨੇ ਲੱਗਣਾ ਹਨਾ, ਉਦੋਂ ਨੂੰ ਤਾਂ ਦੁੱਧ ਚੰਗਾ ਹੀ ਕੱਢ ਦੇਣਾ।
ਹਾਂ ਹਾਂ, ਚੰਗਾ ਵੀਰੇ, ਤੈਨੂੰ ਪਤਾ ਕੱਦ ਕਾਠ ਵਾਲੀ ਝੋਟੀ ਆ।
ਕੱਦ ਘਾਟ ਬਾਈ ਦਾ ਵੀ ਛੇ ਫੁੱਟ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਖੋਲਿਓ ਜਿਹਨੂੰ ਤੋਰਾ ਕਰਾ ਕੇ ਚੈੱਕ।
ਖੋਲ।
ਚੰਗੀ ਹੈ ਜੀ, ਤਿਆਰ ਰੈਡੀ ਦੁੱਧ ਵਾਲੀ, ਕੋਈ ਦੇ ਦੂਗੀ ਨਹੀਂ, ਹਾਜ਼ਰ ਆ ਹਨਾ ਬਾਈ?
ਹਾਂ ਵੀਰੇ, ਹਾਜ਼ਰ। ਇੱਕ ਤਾਂ ਹੁੰਦਾ ਵੀ ਹਾਂ ਦੇ ਦਊਗੀ ਕਹਿ ਦਿੰਦੇ ਆ, ਆਪਾਂ ਅਗਲੇ ਨੂੰ ਮਿਣ ਕੇ ਦਵਾਂਗੇ।
ਹਾਜ਼ਰ ਦੁੱਧ। ਹੂੰ ਮਿਣ ਕੇ ਜਮਾ ਵੀਰੇ ਜਮਾ ਜਿਹੜੀ।
ਹਾਂ, ਉਹਨਾਂ ਨੇ ਵੀ ਮਿਣ ਕੇ ਦੇਣਾ ਸੀ ਅੱਜ ਛੋਟੇ ਚੈਨਲ ਤੇ, ਉਹ ਸੇਲ ਹੋ ਗਈਆਂ।
ਓਕੇ ਓਕੇ ਜੀ, ਓਕੇ ਓਕੇ।
ਹਾਂਜੀ ਹਾਂ,
ਆ ਦੇਖੋ ਜੀ, ਵੱਡੇ ਸਾਈਜ਼ ਦੀ ਕੱਲੀ ਕੱਲੀ ਨਾਲ ਦਿਖਾਈ ਦਿੰਦੀ ਆ ਪਿੰਡੇ ਦੇ ਵਿੱਚ, ਤੇ ਚਵਾਈ ਚਬੂਈ ਦੀ ਫਿਰ ਪੂਰੀ ਨਰਮ।
ਪੂਰੀ ਪੋਲੀ ਚਵਾਈ, ਮੋਟੀ ਚਵਾਈ ਬਾਈ।
ਮੋੜ ਲਿਓ ਜੀ। ਚੰਗਾ ਸਾਈਜ਼, ਕੱਦ ਦੀ ਮੈਂ ਫੇਰ ਤੁਹਾਨੂੰ ਬੋਲ ਦਿਆਂ, ਝੋਟੀ ਵੱਡੇ ਸਾਈਜ਼ ਦੀ ਆ ਗਈ। ਤੇ ਥਣ ਜੇ ਆਪਾਂ ਦੇਖ ਲਈਏ ਇਹਦਾ, ਚੰਗਾ ਦੁੱਧ ਵਾਲਾ ਥਣ ਲੱਗਿਆ ਵਾ। ਆ ਦੇਖੋ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਪੱਕੇ ਤੇ ਚੌੜੇ ਹਵਾਨੇ ਦੀ ਆ ਗਈ, ਫਿੱਟ ਫਾਟ ਹਵਾਨੇ ਦੀ। ਆ ਦੇਖੋ ਜੀ, ਦੁੱਧ ਰੈਡੀ ਵਾਲੀ ਆ, ਕੋਈ ਐ ਨਹੀਂ ਵੀ ਦੇ ਦੂਗੀ।
ਚੋਣ
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ ਜੀ। ਠੀਕ ਹੈ ਜੀ। ਚੰਗੇ ਥਣ ਪਸਮਾ ਦੀ ਝੋਟੀ ਹੈਗੀ। ਛੱਡਿਓ ਜੀ ਬੱਚਾ।
ਬੱਚਾ
ਆ ਦੇਖੋ, ਬਾਕੀ ਦੀ ਗੱਲ ਆਉਣਾ ਤੁਸੀਂ ਆਪਦੀ ਤਸੱਲੀ ਕਰਕੇ ਪਸ਼ੂ ਖਰੀਦਣਾ, ਉਹ ਤੁਹਾਡੀ ਜਿੰਮੇ। ਬੱਚਾ ਚਾਹੁੰਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਪਸਮਾ ਦਿਖਾ ਦਈਏ ਮਾੜਾ ਜਿਹਾ, ਛੱਡਿਓ।
ਹਾਂ।
ਚਾਰੇ ਥਣ ਤੇ ਗਧਾਲਿਆਂ ਵਰਗੇ ਥਣ ਕੱਢਿਆ ਹਨਾ।
ਅੱਛਾ। ਹਾਂ ਬਾਈ, ਪਿੱਛੋਂ ਵੀ ਦਿਖਾ ਦਿਓ, ਪਿੱਛੋਂ ਵੀ ਦਿਖਾ ਦਿਓ।
ਮਾਰੋ ਧਾਰਾਂ ਜੀ, ਕੋਈ ਚੱਕਰ ਨਹੀਂ। ਆਹ ਦੇਖੋ, ਮੈਂ ਕਹਿੰਦਾ ਥੱਲੇ ਤਾਂ ਪੋਲੀ ਤੇ ਰੂੰ ਵਰਗੀ ਧਾਰ ਹੈ ਹਨਾ।
ਬਹੁਤ ਪੋਲੀ ਧਾਰਾ ਵੀਰੇ, ਰੂੰ ਵਰਗੀ ਧਾਰਾ, ਮੋਟੀ ਚਵਾਈ ਆ।
ਤੇ ਬਾਕੀ ਦਾ ਮਿਣ ਕੇ ਦੁੱਧ ਦੇਣ ਵਾਲੀ ਆ।
ਹਾਂ, ਮਿਣ ਕੇ ਦਵਾਂਗੇ ਬਾਈ, ਮਿਣ ਕੇ।
ਓਕੇ ਜੀ, ਬਸ ਕੋਈ ਥਣ ਨਹੀਂ ਟੁੱਟਦਾ ਮੁੱਕਦਾ, ਕੋਈ ਕੋਈ ਇਹੋ ਜਿਹਾ ਚੱਕਰ ਨਹੀਂ ਹਨਾ।
ਆ ਗੇੜਾ ਕਢਾ ਦਈਏ, ਗੇੜਾ ਕਢਾ ਦੇ।
ਕਢਾ ਦਿਓ ਜੀ, ਕਢਾ ਦਿਓ, ਹੁਣ ਜਿਹੜਾ ਪਤਾ ਲੱਗੂਗਾ ਇਹਦਾ। ਆਹ ਦੇਖੋ ਜੀ, ਪਸਮਾ ਚਾਈ ਤੇ ਨਾਲੇ ਜਮਾ ਕੋਈ ਪਸਮਾ ਨਹੀਂ ਸੀਗਾ, ਕੋਈ ਟਾਈਮ ਨਹੀਂ ਬਾਈਆਂ ਦਾ ਛੱਡਿਆ ਵਾ, ਕੁਛ ਨਹੀਂ, ਜਮਾ ਓਕੇ ਆ ਗੱਲਬਾਤ ਸਾਰੀ।
ਠੰਡੀ ਸੀਲ ਬਹੁਤ ਆ ਬਾਈ, ਨਰਮਾਈ ਬਹੁਤ ਆ।
ਤੇ ਸੀਲ ਸਾਊ ਆਪਾਂ ਕੋਲੇ ਫਿਰਦੇ ਆ, ਕੋਈ ਇਹਨੂੰ ਪਰਵਾਹ ਨਹੀਂ ਹਨਾ।
ਨਾ ਨਾ, ਕੋਈ ਪਰਵਾਹ ਵੀ ਨਹੀਂ ਬਾਈ।
ਓਕੇ ਜੀ, ਆਹ ਦੇਖੋ ਪਸਮਾ ਦੇਖੋ ਝੋਟੀ ਨੇ ਕੱਢਿਆ। ਬਹੁਤ ਲੈ ਚਲੋ। ਓਕੇ ਜੀ। ਹਾਂਜੀ ਬਾਈ ਜੀ, ਡਿਮਾਂਡ ਫਿਰ ਇਹਦੀ ਕੀ ਕਰਾਉਂਗੇ?
ਡਿਮਾਂਡ ਫੋਨ ਤੇ ਕਰ ਲਾਂਗੇ ਬਾਈ, ਜਾਇਜ਼ ਹੀ ਹੋਊਗੀ।
ਜਾਇਜ਼ ਹੀ ਹੋਊਗੀ ਜਮਾ ਪਸ਼ੂ ਦੇ ਹਿਸਾਬ ਨਾਲ।
ਹਾਂ, ਪਸ਼ੂ ਦੇ ਹਿਸਾਬ ਨਾਲ ਜਾਇਜ਼ ਹੀ ਹੋਊ।
ਓਕੇ ਜੀ, ਤੇ ਨੰਬਰ ਬਾਈ ਫਿਰ ਬੋਲ ਦਿਓ।
ਇਕਿਆਸੀ ਨੌ ਸੌ ਅਠਵੰਜਾ ਸਤਾਸੀ ਚਾਰ ਸੌ ਦੋ, ਪਿੰਡ ਰਾਏਕੋਟ, ਤਹਿਸੀਲ ਵੀ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਪਿੰਡ ਸ਼ਹਿਰ ਰਾਏਕੋਟ, ਹੂੰ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਹੈ ਜੀ।
ਹਾਂਜੀ ਹਾਂ।
ਤੇ ਬਾਕੀ ਦਾ ਬਾਈਆਂ ਦਾ ਵਪਾਰ ਦਾ ਕੰਮ ਆ, ਦੋ ਆਪਣੇ ਆਉਣ ਤੋਂ ਪਹਿਲਾਂ ਸੇਲ ਹੋ ਚੁੱਕੀਆਂ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।